ਬਜੀ ਕੀ ਨਾਮ ਦੀ ਆਪਾਂ ਜੇ ਸੁਰਜ ਕੁਮਾਰ ਕੀ ਗੱਲ ਕੀ ਹੈ ਬਜੀ ਸਰ ਜੋਨਾ ਇੱਕ ਲੜਕੀ ਆਈ ਹੈ ਜਿਹਦੇ ਨਾਲ ਰਿਲੇਸ਼ਨ ਰੱਖ ਰਹੀ ਜਿਹਦੇ ਮੁੰਡੇ ਦਾ ਕਤਲ ਹੋ ਜਾਦਾ ਤੇ ਉਹਨੇ ਆ ਕੇ ਇੱਕ ਦੂਸਰੇ ਉਹ ਦੂਸਰੇ ਨਾਲ ਦੇ ਨਾਲ ਬੋਲਣ ਲੱਪੇ ਮੈਂ ਮਤਲਬ ਇੱਥੇ ਆਣਾ ਮੈਂ ਰਹਿਣਾ ਉਹ ਇਕ ਦੂਜੇ ਜਾਨੇ ਜਾਨੇ ਬੋਲੋ ਪਈਆਂ ਨੇ ਉਹ ਬਾਅਦ ਜੋ ਫਿਰ ਮੁੰਡਾ ਜਿਹਾ ਨਿਕਾਹੀ ਹੋ ਕੇ ਤੇ ਆਇਆ ਕੋਠੇ ਦੇ ਉਤਰ ਕੇ ਉਹ ਪਹਿਲਾਂ ਇੱਕ ਦੂਜੇ ਨੂੰ ਧੱਕਾ ਮੋ ਧੱਕਾ ਕੀਤਾ ਵੈਨਾਂ ਨੇ ਤੇ ਉਹ ਗੱਲ ਨਹੀਂ ਬਣੀ ਉਹ ਫਿਰ ਚਲ ਗਿਆ ਕੋਠੇ ਵਿੱਚ ਫਿਰ ਉੱਥੇ ਤੂੰ ਜਾਣ ਤੋਂ ਬਾਅਦ ਉਹਨੇ ਦਾਤਰ ਲਿਆਂਦਾ ਵਾ ਹੁਣ ਫਿਰ ਵੇਖਿਆ ਨਹੀਂ ਸੁਣਿਆ ਨਹੀਂ ਮਾਰਿਆ ਨਹੀਂ ਲੱਗ ਪਿਆ ਦਾਤਰ ਨੇ ਇਹਨਾਂ ਤੱਕ ਉਹਦੀ ਜਾਨ ਨਹੀਂ ਚਲੇਗੀ ਪਹਿਲਾਂ ਹੱਥੇ ਦਾਤਰ ਦੋ ਤਿੰਨ ਮਾਰਿਛਲੇ ਛੁੱਟਿਆ ਇੱਕ ਲੜਕਾ ਛੜੂ ਆ ਰਿਹਾ ਸੀ ਉਦੀ ਉਂਗਲ ਤੇ ਮੈਂ ਸਾਇਦ ਲਾਥੀ ਕੀ ਹੋਰੀ ਵਿਚਾਰੇ ਦੀ ਉਹ ਸਾਡੋ ਆਂਦਾ ਉਹਦੀ ਆਪਣੀ ਉਂਗਲ ਫੜੀ ਉਹ ਨਿਕਲ ਗਿਆ ਬਾਜ ਜੰਨੀ ਪਰ ਜਦੋਂ ਕੱਲਾ ਵੇਖ ਕੇ ਉਹਦੇ ਸਿਰ ਦੇ ਬੈਕ ਸਾਈਡ ਤੇ ਦਾਤਰ ਮਾਰੇ ਨੇ ਫਿਰ ਉਹਦੇ ਗਲੇ ਦੇ ਮਾਰੇ ਇੱਕ ਦੋ ਦਾਤਰ ਸਾਤੀ ਜੇ ਮਾਰੇ ਨੇ ਬਾਜ ਜਦੋਂ ਬਾਹ ਫੜੀ ਉਹਦੀ ਅੰਦਰ ਲੈ ਕੇ ਖਿੱਚ ਕੇ ਅੰਦਰ ਜਾ ਕੇ ਵੀ ਉਹਨੇ ਛੱਟਾ ਕਰਾਈਆਂ ਨੇ ਉਸ ਤੋਂ ਬਾਅਦ ਉਹ ਕੋਦੇ ਨਾਲ ਦੀ ਆਈ ਉਹਨੇ ਫੜ ਕੇ ਉਹਨੂੰ ਅੰਦਰ ਲਾ ਗਈ ਆ ਉਹ ਕੋਠੇ ਦੇ ਚੱਲ ਗਿਆ ਲੈ ਇੱਕ ਆਪਣੀ ਨਾਲ ਦੀ ਨੂੰ ਉਸ ਤੋਂ ਬਾਅਦ ਲੋਕੀ ਪਬਲਿਕ ਇਕੱਠੀ ਹੋਲੇ ਵੀ ਸਾਰੇ ਲੋਕੀ ਵਾਜਾ ਦੇ ਦੇ ਕਿ ਰੁਕ ਜੋ ਰੋਕ ਜਾ ਮੁਰਜਾ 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 ਹੀ ਰੇ ਮੁਰਜਾ ਬਤ ਤੋਂ ਉਹਨੇ ਫੋਨ ਸੁਵਾਲੀ ਉਹਦੇ ਸਿਰ ਤੇ ਮਤਲਬ ਦਾ ਨਾਮ ਕੀ ਉਮਰ ਕਿੰਨੀ ਉਹਦਾ ਨਾਜਾ ਸੀ ਉਹਦੇ 35 37 ਸਾਲ ਦੀ ਲੱਗ ਕੇ ਉਮਰ ਦੀ ਉਹਦੀ ਸਾਥ ਜਿਹਨੇ ਮਾਰਿਆ ਉਹ ਉਹਦਾ ਭਰਾ ਹੀ ਛਕਾ ਜੀ ਛੋਟਾ ਭਰਾ ਉਹਦਾ ਅਜੇ ਉਹਦਾ ਨਾਮ ਹੀਰਾ ਹਾਂ ਦੋਵੇਂ ਭਰਾਵਾਂ ਦਾ ਹਾਂਜੀ ਹਾਂਜੀ ਦੋਵੇਂ ਛਕੇ ਭਰਾ ਨੇ ਜੀ ਸੁਮਨ ਜਿਹੜੀ ਕੁੜੀ ਹੈ ਨਾ ਜਿਹੜੀ ਮਤਲਬ ਉਹਨਾਂ ਦਾ ਰਿਲੇਸ਼ਨ ਰੱਖਦੀ ਵੱਡੇ ਨਾਲ ਉਹਨੇ ਲੜਾਈ ਲੁਵਾਈ ਆ ਉਹ ਲੜਾਈ ਲੁਵਾਉਣ ਤੋਂ ਬਾਅਦ ਚਲੀ ਗਈ ਐਥੋਂ ਵੱਡੇ ਵਹਿਰੀ ਵਿਆਦਾ ਹੀ ਹੋਰ ਮਤਲਬ ਸਾਡੇ ਛੜਾ ਹੋ ਗਏ ਦਾ ਹੀ ਉਹ ਉੱਦੇ ਉੱਦਾਂ ਰਹਿੰਦੀ ਸੀ ਉਹ ਕੈਂਪ ਦੀ ਆ ਇਹ ਰਾਮਚੇ ਦੇ ਘਰ ਦੇ ਲੱਗਦਾ ਘਰ ਆ ਜੀ ਕਿੰਨੀ ਕੋਮਰ ਦਾ ਮੁੰਡਾ ਜਦਾ ਮੂੰਹ 35 37 ਸਾਲ ਉਮਰ ਸਾਡ ਨੂੰ ਜਿੱਦ ਹਾਂ ਜੀ ਬੱਚਾ ਉਹਦਾ ਇੱਕ ਮੁੰਡਾ ਸੀ ਉਹਦੀ ਨਾਲ ਦੀ ਲੱਗੀ ਉਹਦਾ ਤਲਾਕ ਹੋਣ ਤੋਂ ਬਾਅਦ ਇਹ ਜਿਹਨੇ ਮਾਰਿਆ ਉਹ ਛੋਟਾ ਪੜਾ ਉਹਦਾ ਛੋਟਾ ਪੜਾ ਉਹ ਵੀ ਵਿਆਹ ਉਹ ਵੀ ਵਿਆਹ ਸਰ ਉਹਦੀ ਵਾਈਫ ਵੀ ਇੱਥੇ ਹੀ ਸਰ ਉਹਦੀ ਵਾਈਫ ਜਦੋਂ ਉਹ ਮੁੰਡਾ ਮਾਰਿਆ ਨਿਕਲ ਗਿਆ ਉਹ ਕੋਠੇ ਤੋਂ ਉੱਤਰ ਲੈਕਦਾ ਤਾਂ ਦੋ ਤਿੰਨ ਮਦਰ ਨੂੰ ਸਪਾਇਆ ਜਾਂ ਕੀ ਕੀਤਾ ਵਾ ਉਹ ਬਾਤ ਆਲਾ ਮਾਮਲਾ ਪਹਿਲਾਂ ਉਹ ਲੜੀ ਕਰਕੇ ਝਗੜਾ ਹੁੰਦਾ ਰਿਹਾ ਕਾਫੀ ਹੁੰਦਾ ਰਿਹਾ ਸਰ ਮੂੰਹ ਬਲਾਵਾ ਹੁੰਦਾ ਰਿਹਾ ਸਰ ਉਹ ਤੋਂ ਐਨਾ ਕੰਮ ਨਹੀਂ ਕਦੇ ਵਧਿਆਗਾ ਅੱਗੇ ਕਾਫੀ ਟਾਈਮ ਲੱਗਦਾ ਰਿਹਾ ਅਜੇ ਤੱਕ ਥੈਂਕ ਯੂ ਕਿਤਲਾ ਹੋਏ ਸੀ ਕਿ ਗਾਂਧੀ ਕੈਂਪ ਬ੍ਰਦਰ ਦੋ ਲੜੇ ਨੇ ਤੇ ਇੱਕ ਬ੍ਰਦਰ ਨੇ ਦੂਸਰੇ ਬ੍ਰਦਰ ਦਾ ਕਤਲ ਕਰ ਦਿੱਤਾ ਅਸੀਂ ਜਸਟ ਮੌਕੇ ਤੇ ਪਹੁੰਚੇ ਹਾਂ ਤੇ ਦੇਖ ਰਹੇ ਹਾਂ ਤੇ ਜਿਹੜਾ ਕ੍ਰਾਈਮ ਸੀਨ ਆ ਉੱਥੇ ਕਾਫੀ ਖੂਨ ਡੁੱਲਿਆ ਘਰ ਵਿੱਚ ਇਸ ਵੇਲੇ ਕੋਈ ਵੀ ਨਹੀਂ ਅੱਗੇ ਤਫਤੀਸ਼ ਕਰਕੇ ਦੇਖਦੇ ਹਾਂ ਕਿ ਤੇ ਪਤਾ ਚੱਲੇ ਸਰ ਕਿਸ ਕੰਮ ਚ ਘੜਾ ਹੋਇਆ ਨਹੀਂ ਜਸਟ ਅਜੇ ਪਹੁੰਚੇ ਹਾਂ ਜੀ ਅਜੇ ਦੇਖਦੇ ਹਾਂ ਸਰ ਕੀ ਜਰੂਰ ਨਹੀਂ ਕਿਊ ਥੈਂਕ ਯੂ